ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਅਸੀਂ ਤੁਹਾਨੂੰ ਇਹ ਸਲਵਾਰ ਦੀ ਕਟਿੰਗ ਦੱਸਾਂਗੇ। ਇਹ ਸਾਡੇ ਕੋਲ ਵੈਲਵਟ ਦਾ ਕੱਪੜਾ ਹੈ, ਠੀਕ ਹੈ ਜੀ। ਇਹ ਢਾਈ ਮੀਟਰ ਦਾ ਕੱਪੜਾ ਹੈ। ਇਸ ਦੀ ਅਸੀਂ ਸਟਰੇਟ ਸਲਵਾਰ ਬਣਾਵਾਂਗੇ, ਉਸ ਦੀ ਕਟਿੰਗ ਤੁਹਾਨੂੰ ਦੱਸਾਂਗੇ। ਇਸ ਦੀ ਲੈਂਥ ਅਸੀਂ ਰੱਖਾਂਗੇ, ਟੋਟਲ ਸਾਡੀ ਲੈਂਥ ਹੈਗੀ ਸਾਢੇ ਪੈਂਤੀ ਇੰਚ ਤਿਆਰ, ਠੀਕ ਹੈ। ਅਸੀਂ ਕਟਿੰਗ ਦੇ ਹਿਸਾਬ ਨਾਲ ਇਸ ਵਿੱਚ ਲੈਂਥ ਕੁਛ ਪਲੱਸ ਕਰਾਂਗੇ, ਠੀਕ ਹੈ। ਉਹ ਤੁਹਾਨੂੰ ਕਟਿੰਗ ਦੇ ਟਾਈਮ ਦੱਸਦੇ ਆ ਕਿਵੇਂ ਸਟਰੇਟ ਸਲਵਾਰ ਦੀ ਕਿਵੇਂ ਕਟਿੰਗ ਕਰਨੀ ਹੈ। ਆਓ ਜੀ, ਇਸ ਤਰ੍ਹਾਂ ਤੁਸੀਂ ਕੱਪੜੇ ਨੂੰ ਖੋਲ ਕੇ ਬਾਹਰ ਨੂੰ ਜੋੜ ਲੈਣਾ। ਇਹ ਦੇਖੋ, ਕੰਨੀ ਨਾਲ ਕੰਨੀ ਨੂੰ ਮਿਲਾ ਲੈਣਾ, ਠੀਕ ਹੈ। ਇਸ ਤਰ੍ਹਾਂ ਇਹ ਖੁੱਲੀ ਵਾਲੀ ਸਾਈਡ ਤੁਸੀਂ ਆਪਣੇ ਵੱਲ ਕਰ ਲੈਣੀ ਹੈ। ਵੈਲਬਟ ਵੀ ਸਾਡੇ ਕੋਲ ਬੜੇ ਕਿਸਮਾਂ ਦੀ ਆਂਦੀ ਹੈ, ਕਈ ਤਾਂ ਬਹੁਤ ਹਲਕੀਆਂ ਨੇ, ਉਹ ਸੈੱਟ ਨਹੀਂ ਆਉਂਦੀਆਂ। ਇਹ ਥੋੜ੍ਹੀ ਠੀਕ ਹੈ, ਕੱਪੜਾ ਥੋੜ੍ਹਾ ਠੀਕ ਹੈ, ਜਿੱਥੇ ਸੈੱਟ ਕਰੋਗੇ ਉਸੇ ਤਰ੍ਹਾਂ ਸੈੱਟ ਹੋ ਜਾਏਗਾ। ਇਸ ਤਰ੍ਹਾਂ ਤੁਸੀਂ ਬਾਹਰ ਜੋੜ ਕੇ ਕੱਪੜੇ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਸਾਡੀ ਸਲਵਾਰ ਦੀ ਲੈਂਥ ਹੈਗੀ ਸਾਢੇ ਪੈਂਤੀ ਇੰਚ ਤਿਆਰ, ਵਿੱਚੇ ਬੈਲਟ ਪਲੱਸ ਕੀਤੀ ਹੋਈ ਹੈ ਅਤੇ ਕੁੰਦੀਆਂ ਦੀ ਲੈਂਥ ਵੀ ਵਿੱਚੇ ਪਲੱਸ ਕੀਤੀ ਹੋਈ ਹੈ। ਟੋਟਲ ਸਾਡੀ ਲੈਂਥ ਹੈਗੀ ਹੈ ਸਾਢੇ ਪੈਂਤੀ ਇੰਚ ਤਿਆਰ, ਠੀਕ ਹੈ ਜੀ। ਉਸ ਦੇ ਵਿੱਚੋਂ ਅਸੀਂ ਬੈਲਟ ਨੂੰ ਮਾਈਨਸ ਕਰ ਦੇਣਾ। ਜੇ ਤੁਸੀਂ ਪੰਜ ਇੰਚ ਬੈਲਟ ਪਾਉਂਦੇ ਹੋ ਤਾਂ ਪੰਜ ਇੰਚ ਮਾਈਨਸ ਕਰ ਲਓ, ਜੇ ਤੁਸੀਂ ਚਾਰ ਇੰਚ ਬੈਲਟ ਪਾਉਂਦੇ ਹੋ ਤਾਂ ਚਾਰ ਇੰਚ ਮਾਈਨਸ ਕਰਕੇ ਸਲਵਾਰ ਦੀ ਤੁਸੀਂ ਲੈਂਥ ਰੱਖ ਲੈਣੀ ਹੈ, ਠੀਕ ਹੈ ਜੀ। ਅਸੀਂ ਪੰਜ ਇੰਚ ਦੀ ਬੈਲਟ ਪਾਵਾਂਗੇ, ਉਸ ਦੇ ਵਿੱਚ ਸਾਡਾ ਸਾਢੇ ਤੀਹ ਇੰਚ ਮਤਲਬ ਸਲਵਾਰ ਦੀ ਲੈਂਥ ਕੁੰਦੀਆਂ ਦੀ ਬਚਦੀ ਹੈ। ਇਸ ਦੇ ਵਿੱਚ ਅਸੀਂ ਇੱਕ ਤੋਂ ਡੇਢ ਇੰਚ ਲੈਂਥ ਪਲੱਸ ਕਰਾਂਗੇ, ਜੋ ਮਾਰਜਨ ਅਸੀਂ ਸਟਿਚਿੰਗ ਦੇ ਵਿੱਚ ਦੇਵਾਂਗੇ, ਠੀਕ ਹੈ। ਇਹ ਸਾਡੀ ਟੋਟਲ ਲੈਂਥ ਹੋ ਗਈ ਬੱਤੀ ਇੰਚ, ਸਾਢੇ ਤੀਹ ਸਾਡੀ ਤਿਆਰ ਹੈ। ਅੱਧਾ ਇੰਚ ਇੱਧਰ ਪੌਂਚੇ ਵੱਲ ਆ ਜਾਏਗਾ, ਅੱਧਾ ਇੰਚ ਬੈਲਟ ਵੱਲ ਸਟਿਚਿੰਗ ਦੇ ਆ ਜਾਏਗਾ। ਥੋੜ੍ਹਾ ਇਹ ਕੱਪੜਾ ਮੋਟਾ ਹੈ, ਇਸ ਲਈ ਅਸੀਂ ਥੋੜ੍ਹਾ ਵੱਧ ਰੱਖਾਂਗੇ ਅੱਧਾ ਇੰਚ। ਮੈਂ ਬੱਤੀ ਇੰਚ ਤਿਆਰ ਰੱਖੀ ਹੋਈ ਹੈ ਲੈਂਥ, ਠੀਕ ਹੈ। ਇਹ ਦੇਖੋ, ਠੀਕ ਹੈ, ਬੱਤੀ ਇੰਚ ਦੇ ਮਾਰਕ ਕਰ ਲਿਆ ਕੁੰਦਿਆਂ ਦੀ ਲੈਂਥ ਦਾ ਬੈਲਟ ਮਾਈਨਸ ਕਰਕੇ, ਠੀਕ ਹੈ। ਤੁਹਾਨੂੰ ਚੰਗੇ ਤਰੀਕੇ ਨਾਲ ਸਮਝਾ ਰਹੇ ਹਾਂ, ਇਸ ਦੇ ਵਿੱਚ ਕੋਈ ਵੀ ਪਜ਼ਲ ਹੋਣ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। ਅਸੀਂ ਲੈਂਥ ਲੈ ਲਈਏ, ਹੁਣ ਇੱਧਰੋਂ ਅਸੀਂ ਮੋਰੀ ਰੱਖਾਂਗੇ। ਜੇਕਰ ਅਸੀਂ ਛੇ ਇੰਚ ਜ਼ਿਆਦਾ ਮੋਰੀ ਪਾਉਂਦੇ ਹਾਂ, ਚੌੜੇ ਪੌਂਚੇ ਬਣਾਵਾਂਗੇ, ਠੀਕ ਹੈ, ਛੇ ਇੰਚ ਤੇ ਆਪਾਂ ਦੋ ਇੰਚ ਇਸ ਦੇ ਵਿੱਚ ਪਲੱਸ ਰੱਖਾਂਗੇ, ਅੱਠ ਇੰਚ ਦੀ ਮੋਰੀ ਲਵਾਂਗੇ, ਠੀਕ ਹੈ। ਇਹ ਐਕਸਟਰਾ ਸਾਡਾ ਹੋ ਜਾਏਗਾ, ਇੱਧਰ ਸਾਡੀ ਮੋਰੀ ਆ ਜਾਏਗੀ, ਠੀਕ ਹੈ।
ਇੱਕ ਪ੍ਰੋਬਲਮ ਕੀ ਆਂਦੀ ਹੈਗੀ ਹੈ ਕਿ ਸਾਡੀ ਸਲਵਾਰ ਜਿਹੜੀ ਜਦੋਂ ਆਪਾਂ ਇਹ ਪੂਰੀ ਰੈਡੀ ਹੋ ਜਾਂਦੀ ਹੈ, ਇਸ ਦੇ ਵਿੱਚ ਪੌਂਚਾ ਐਡ ਨਹੀਂ ਹੁੰਦਾ, ਇਹ ਸਿੰਪਲ ਸਲਵਾਰ ਹੁੰਦੀ ਹੈ, ਓਨਲੀ ਬਸ ਕੁੰਦੇ ਕੁੰਦੇ ਉਹਨਾਂ ਦੇ ਉੱਪਰ ਹੀ ਪੌਂਚਾ ਬਣਾਇਆ ਜਾਂਦਾ। ਇਹ ਸਾਡੀ ਅੱਡੀ ਵੱਲੋਂ ਇੱਥੋਂ ਇਹ ਚੀਜ਼ ਤੋਂ ਅੱਡੀ ਚੱਕੀ ਜਾਂਦੀ ਹੈ। ਇਸ ਦਾ ਵੀ ਅਸੀਂ ਹੱਲ ਦੱਸਾਂਗੇ ਤੁਹਾਨੂੰ ਕਿਵੇਂ ਕਰਨਾ। ਇਹ ਦੇਖੋ, ਅਸੀਂ ਪੂਰੀ ਬੱਤੀ ਇੰਚ ਦੀ ਲੈਂਥ ਲਾ ਲਈ ਹੈ, ਠੀਕ ਹੈ। ਇੱਧਰੋਂ ਵੀ ਅਸੀਂ ਆ ਦੇਖੋ ਪੂਰਾ ਬੱਤੀ ਇੰਚ ਰੱਖ ਲਿਆ। ਇਹ ਦੇਖੋ, ਇੱਥੋਂ ਅਸੀਂ ਇਸ ਨੂੰ ਮਿਲਾ ਲਿਆ ਲੈਂਥ ਨੂੰ, ਇਹ ਸਾਡੀ ਲੈਂਥ ਹੋ ਗਈ ਹੈ, ਠੀਕ ਹੈ। ਹੁਣ ਅਸੀਂ ਇੱਧਰ ਆਸਣ ਰੱਖਾਂਗੇ ਇਹ ਚੀਜ਼ ਤੇ। ਇੱਧਰੋਂ ਅਸੀਂ ਕੱਪੜੇ ਨੂੰ ਥੋੜਾ ਉਧਰ ਨੂੰ ਕਰਾਂਗੇ ਤਾਂ ਜੋ ਤੁਹਾਨੂੰ ਸਾਹਮਣੇ ਸਾਰਾ ਕੁਝ ਦਿਖ ਸਕੇ, ਠੀਕ ਹੈ। ਇਹ ਦੇਖੋ, ਇੱਥੋਂ ਹੁਣ ਅਸੀਂ ਆਸਣ ਲਵਾਂਗੇ ਦਸ ਇੰਚ, ਇਹ ਦੇਖੋ, ਠੀਕ ਹੈ। ਇੱਥੋਂ ਤੁਸੀਂ ਧਿਆਨ ਨਾਲ ਵੀਡੀਓ ਨੂੰ ਦੇਖਣਾ ਹੈ। ਜਦੋਂ ਅਸੀਂ ਇੱਥੋਂ ਆਸਣ ਲਵਾਂਗੇ ਤਾਂ ਇੱਧਰ ਨੂੰ ਅਸੀਂ ਆਪਣੀ ਮਿਲਾਵਾਂਗੇ ਝੋਲੀ ਵਾਲੀ ਸਿਲਾਈ। ਇਹ ਦੇਖੋ, ਜ ਜਦੋਂ ਅਸੀਂ ਇਹਨੂੰ ਇਸ ਤਰ੍ਹਾਂ ਲਵਾਂਗੇ, ਇਹ ਸਾਡੀ ਅੱਡੀ ਤੋਂ ਜ਼ਰੂਰ ਚੱਕੀ ਜਾਏਗੀ। ਇਹ ਸਾਡੀ ਆਏਗੀ ਪੱਚੀ ਇੰਚ, ਸਾਢੇ ਪੱਚੀ ਇੰਚ ਸਿਲਾਈ ਆਏਗੀ। ਅਸੀਂ ਕੀ ਕਰਨਾ ਹੈ, ਇਸ ਸਿਲਾਈ ਨੂੰ ਅਸੀਂ ਵਧਾਉਣਾ ਹੈ। ਇੱਧਰ ਤੋਂ ਅਸੀਂ ਇਸ ਦੀ ਲੈਂਥ ਵਧਾ ਦੇਣੀ ਹੈ ਚਾਰ ਇੰਚ। ਇਹ ਦੇਖੋ, ਇੱਧਰੋਂ ਅਸੀਂ ਚਾਰ ਇੰਚ ਲੈਂਥ ਵਧਾ ਕੇ ਇੱਥੇ ਆਸਣ ਲੈਣਾ ਹੈ, ਠੀਕ ਹੈ। ਇੱਥੋਂ ਆਸਣ ਜਦੋਂ ਅਸੀਂ ਲੈ ਲਿਆ ਤੇ ਇਸ ਨੂੰ ਅਸੀਂ ਇਹਦੇ ਨਾਲ ਮਿਲਾਵਾਂਗੇ। ਇਹ ਦੇਖੋ, ਸਾਡੀ ਅੱਗੇ ਪੱਚੀ ਇੰਚ ਆ ਰਹੀ ਸੀ, ਸਾਢੇ ਪੱਚੀ, ਹੁਣ ਸਾਡੀ ਉਨੱਤੀ ਇੰਚ ਆ ਰਹੀ ਹੈ। ਇਹ ਚੀਜ਼ ਇਹ ਸਾਡੀ ਮੇਨ ਕਾਟ ਹੋਏਗੀ। ਇੱਧਰੋਂ ਅੱਡੀ ਤੋਂ ਕਦੇ ਵੀ ਸਲਵਾਰ ਨਹੀਂ ਚੱਕੀ ਜਾਏਗੀ। ਸਟਰੇਟ ਸਲਵਾਰ ਦੀ ਇਹੀ ਪ੍ਰੋਬਲਮ ਹੁੰਦੀ ਹੈ ਕਿ ਜ਼ਿਆਦਾ ਅੱਡੀ ਵੱਲੋਂ ਚੱਕੀ ਜਾਂਦੀ ਹੈ, ਠੀਕ ਹੈ। ਹੁਣ ਅਸੀਂ ਇੱਧਰੋਂ ਅਸੀਂ ਮਾਰਕ ਕਰ ਲਿਆ। ਹੁਣ ਇੱਧਰ ਅਸੀਂ ਇਹ ਅਸੀਂ ਚਾਰ ਇੰਚ ਵਧਾਇਆ ਹੋਇਆ। ਇਹ ਦੇਖੋ, ਇੱਧਰ ਵੀ ਅਸੀਂ ਚਾਰ ਇੰਚ ਵਧਾ ਦੇਣਾ। ਇਸ ਨੂੰ ਅਸੀਂ ਇਸ ਤਰ੍ਹਾਂ ਗੁਲਾਈ ਦੇ ਵਿੱਚ ਤਿਰਛਾ, ਇਹ ਦੇਖੋ, ਇੱਧਰੋਂ ਅਸੀਂ ਇਸ ਨੂੰ ਇਸ ਤਰ੍ਹਾਂ ਮਿਲਾ ਦੇਣਾ ਹੈ, ਠੀਕ ਹੈ, ਇਸ ਦੇ ਨਾਲ ਇੱਦਾਂ। ਇੱਧਰੋਂ ਤੁਸੀਂ ਲੈਂਥ ਨਹੀਂ ਵਧਾਉਣੀ, ਕਿਉਂਕਿ ਜੇਕਰ ਤੁਸੀਂ ਇੱਧਰੋਂ ਲੈਂਥ ਵਧਾ ਦੋਗੇ ਤਾਂ ਤੁਹਾਡੀ ਸਲਵਾਰ ਦੀ ਲੈਂਥ ਲੰਬੀ ਹੋ ਜਾਏਗੀ ਜ਼ਿਆਦਾ। ਇਹ ਸਾਡੀ ਮੇਨ ਕਟਾਈ ਹੋਏਗੀ, ਠੀਕ ਹੈ। ਇਹ ਸਾਡੀ ਸਟਰੇਟ ਸਲਵਾਰ ਦੀ ਕਟਿੰਗ ਹੈ। ਆਓ ਇਸ ਦੀ ਕਰਦੇ ਹਾਂ ਹੁਣ ਕਟਿੰਗ। ਇਹ ਦੇਖੋ, ਇੱਥੇ ਸਾਡਾ ਸੈਂਟਰ ਵਾਲਾ ਵਲ ਪਏਗਾ, ਕਰੀਜ਼ ਵਾਲਾ ਵਲ ਜਿਸ ਨੂੰ ਬੋਲਦੇ ਆ। ਇੱਥੋਂ ਤੁਸੀਂ ਧਿਆਨ ਰੱਖਣਾ, ਇਹ ਜੋ ਅਸੀਂ ਲੈਂਥ ਵਧਾਈ ਹੈ, ਇੱਥੋਂ ਆਸਨ ਦੀ ਕਟਿੰਗ ਕਰਨੀ ਹੈ, ਇੱਥੋਂ ਨਹੀਂ ਕਰਨੀ। ਇਹ ਦੇਖੋ ਇਸ ਤਰ੍ਹਾਂ ਇਹ ਸਾਡਾ ਇੱਕ ਪੀਸ ਕਟਿੰਗ ਹੋ ਗਿਆ। ਹੁਣ ਅਸੀਂ ਇਸ ਨੂੰ ਦੂਸਰੇ ਕੱਪੜੇ ਦੇ ਉੱਪਰ ਰੱਖਦੇ ਹਾਂ। ਕੱਪੜੇ ਨੂੰ ਤੁਸੀਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ, ਕਿਉਂਕਿ ਸ਼ਨੀਲ ਦਾ ਕੱਪੜਾ ਜੋ ਹੈ ਉਹ ਥੋੜ੍ਹਾ ਜਿੱਥੇ ਜੋੜੋ ਉੱਥੇ ਹੀ ਜੁੜ ਜਾਂਦਾ। ਥੋੜ੍ਹਾ ਚੰਗੀ ਤਰ੍ਹਾਂ ਤੁਸੀਂ ਇਸ ਨੂੰ ਸੈੱਟ ਕਰ ਲੈਣਾ। ਇਹ ਦੇਖੋ ਇਸ ਤਰ੍ਹਾਂ ਕੱਪੜੇ ਨੂੰ ਚੱਕ ਲੈਣਾ। ਇਹ ਜੁੜੇ ਵਾਲਾ ਪੀਸ ਜਿਹੜਾ ਹੈ ਆਪਾਂ ਇੱਧਰ ਰੱਖਣਾ। ਇਹ ਦੇਖੋ, ਇਹ ਦੇਖ ਇਹ ਜੋ ਕਾਟ ਹੈ ਆਪਾਂ ਇਸ ਤਰ੍ਹਾਂ ਇੱਥੇ ਮਿਲਾਣੀ ਹੈ, ਆਸਨ ਵਾਲੀ ਸਾਈਡ ਇਸ ਤਰ੍ਹਾਂ। ਇੱਥੋਂ ਸਾਡਾ ਐਵੇਂ ਆਏਗਾ, ਹੈ ਦੇਖੋ, ਠੀਕ ਹੈ। ਇਹ ਇੱਧਰੋਂ ਅਸੀਂ ਇੱਕ ਪੀਸ ਕੱਟਿਆ, ਉੱਥੋਂ ਉੱਪਰ ਤੱਕ ਨਹੀਂ ਲੈ ਕੇ ਜਾਣਾ ਤੁਸੀਂ, ਇਸੇ ਤਰ੍ਹਾਂ ਇਸ ਨੂੰ ਹੇਠਾਂ ਤੱਕ ਸੈੱਟ ਕਰ ਲਓ। ਪੂਰਾ ਪੂਰਾ ਤੁਸੀਂ ਸੈੱਟ ਕਰਕੇ ਇਸ ਨੂੰ ਇਸੇ ਤਰ੍ਹਾਂ ਕਟਿੰਗ ਕਰ ਦੇਣੀ, ਠੀਕ ਹੈ। ਆ ਦੇਖੋ ਅਸੀਂ ਇੱਧਰੋਂ ਅਸੀਂ ਆਸਨ ਕਟਿੰਗ ਕਰਾਂਗੇ। ਇਹ ਸਾਡੀ ਕੁੰਦੇ ਕੱਟੇ ਗਏ, ਠੀਕ ਹੈ। ਆਓ ਹੁਣ ਕਰਦੇ ਹਾਂ ਬੈਲਟ ਦੀ ਕਟਿੰਗ। ਤੇਈ ਇੰਚ ਸਾਡੀ ਬੈਲਟ ਹੈਗੀ ਰੈਡੀ ਤਿਆਰ, ਤੇ ਅਸੀਂ ਰੱਖਾਂਗੇ ਪੱਚੀ ਇੰਚ, ਠੀਕ ਹੈ। ਇਹ ਦੇਖੋ ਪੰਜ ਇੰਚ ਅਸੀਂ ਲੈਂਥ ਵਿੱਚੋਂ ਮਾਈਨਸ ਕੀਤਾ ਸੀ, ਅਸੀਂ ਸੱਤ ਸਾਢੇ ਸੱਤ ਇੰਚ ਦੀ ਬੈਲਟ ਕਟਿੰਗ ਕਰਾਂਗੇ। ਇਹ ਕੰਨੀ ਅਸੀਂ ਕਟਿੰਗ ਕਰ ਦਾਂਗੇ, ਠੀਕ ਹੈ। ਆਓ ਇਸ ਦੀ ਕਰਦੇ ਹਾਂ ਕਟਿੰਗ। ਇਹ ਸਾਡੀ ਬੈਲਟ ਦੀ ਕਟਿੰਗ ਹੋ ਗਈ, ਠੀਕ ਹੈ। ਸਾਡੀ ਸਲਵਾਰ ਦੀ ਕਟਿੰਗ ਹੋ ਗਈ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਕਟਿੰਗ ਪਸੰਦ ਆਈ ਹੋਵੇਗੀ। ਓਕੇ ਜੀ, ਜੇਕਰ ਤੁਹਾਨੂੰ ਕਿਤੋਂ ਨਹੀਂ ਸਮਝ ਲੱਗੇ ਤਾਂ ਤੁਸੀਂ ਮੈਸੇਜ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਠੀਕ ਹੈ ਜੀ। ਓਕੇ ਜੀ, thank you, ਧੰਨਵਾਦ ਬਹੁਤ ਬਹੁਤ।